ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਚੰਗੇ ਦੁੱਧ ਵਾਲੇ ਪਸ਼ੂ ਜਿਹੜੇ ਸਾਰੇ ਤੁਹਾਨੂੰ ਦਿਖਾਵਾਂਗੇ, ਚੰਗੇ ਸਟਰਕਚਰ 'ਚ ਹੀ ਆ ਸਾਰੇ। ਤੇ ਬਾਕੀ ਸਾਰੀਆਂ ਸੂਈਆਂ ਵਾ, ਗੱਭਣ ਕੋਈ ਵੀ ਨਹੀਂ ਆ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ। ਤੇ ਬਾਕੀ ਇਹ ਆ ਵੀ ਸੂਈਆਂ ਵੀ ਸਾਰੀਆਂ ਤਾਜ਼ੀਆਂ ਹੀ ਆ, ਤਾਜ਼ੇ ਬੱਚੇ ਸਾਰੇ ਨਾੜੂ ਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਆਪਣੀ ਸੁਣਾਓ।
ਸਭ ਵਧੀਆ ਜੀ।
ਹਾਂਜੀ।
ਅੱਜ ਤੇ ਆਪਣੇ ਤਾਂ ਵੱਡੀਆਂ ਗਾਵਾਂ ਲੈਂਦੀਆਂ।
ਹਾਂਜੀ, ਵਹਿੜਾ ਵੇਖ ਲਓ।
ਠੀਕ ਹੈ, ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਦਰਾਂ।
ਠੀਕ ਹੈ, ਤੇ ਜਿਹੜੀ ਵੈੜ ਪਹਿਲੇ ਨੰਬਰ ਤੇ ਹੀ ਆ, ਸੂਆ ਕਿੰਨਵਾਂ ਇਹਦਾ?
ਹਾਂਜੀ। ਹਾਂਜੀ। ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ।
ਤੇ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਦੂਜਾ ਦਿਨ ਜੇ।
ਅੱਛਾ, ਦੂਸਰਾ ਦਿਨ ਆ।
ਚਾਰ ਵਿੱਚ ਡੰਗਰ ਚਾਰੇ ਐ ਗਿੱਲੇ ਸੁਗੇ ਇੱਕ ਜਾਂ ਦੋ ਦਿਨਾਂ ਦੇ।
ਅੱਛਾ, ਠੀਕ ਹੈ।
ਹਾਂਜੀ। ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਵੀਰ ਜੀ ਇਹ ਥੱਲੇ ਕੋਈ ਚਵਾਈ ਜਾਊਗੀ ਵੀਹਾਂ ਤੋਂ ਬਾਹਰ ਹੀ।
ਅੱਛਾ, ਵੀਹ ਤੋਂ ਬਾਹਰ ਜਿਹੜਾ ਚਵਾਈ ਜਾਊਗੀ।
ਹਾਂਜੀ। ਹਾਂਜੀ ਹਾਂਜੀ।
ਅਜੇ ਤੇ ਬੋਲੇ 'ਚ ਹੀ ਆ ਹਨਾ?
ਬੋਲਾ ਵੀਰ ਜੀ ਉਹ ਪੰਦਰਾਂ ਸੋਲਾਂ ਕਿਲੋ।
ਠੀਕ ਹੈ, ਤੇ ਇੱਕ ਵਾਰੀ ਆਹ ਦੇਖ ਸਕਦੇ ਜੇ, ਹਵਾਨੇ ਤੇ ਨਾੜਾਂ ਜਿਹੜੀਆਂ ਦੇਖ ਸਕਦੇ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਆ।
ਹਾਂਜੀ। ਹਾਂ ਵੀਰ ਜੀ, ਐ ਠੰਡੀ ਠੰਡੀ, ਇੱਧਰ ਵੇਖੋ।
ਪਿੰਕ ਰੰਗ ਦਾ ਰੰਗ ਥਣ ਆ ਜਿਹੜਾ, ਬੜਾ ਪਿਆਰਾ ਥਣ ਆ। ਤੇ ਆਹ ਮਗਰ ਵੱਛਾ ਜੀ।
ਵੱਛਾ ਜੀ ਵੀਰ ਜੀ ਮਗਰ।
ਚਲੋ ਖੋਲੋ ਹਾਂ, ਫਿਰ ਤੋਰ ਦਈਏ। ਵੀਹ ਲੀਟਰ ਤੋਂ ਬਾਹਰ ਜਿਹੜਾ ਦੁੱਧ ਕਹਿੰਦੇ ਚਵਾਈ ਜਾਊਗੀ। ਬਾਕੀ ਕੱਦ ਕਾਠ 'ਚ ਪੂਰੀ ਜਵਾਨ ਆ ਜਿਹੜੀ। ਬਾਕੀ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧ ਚੰਗਾ ਵੀ ਚੋ ਵੱਧ ਵੀ ਚੋਲੂਗਾ।
ਵੀਰ ਜੀ ਦੁੱਧ ਪੰਜੀ ਕਿਲੋ ਵੀ ਚਵਾ ਸਕਦੀ।
ਬਾਕੀ ਪੂਰਾ ਘੋੜੀਆਂ ਵਰਗਾ ਕੱਦ ਆ ਇਹਦਾ। ਉਹਨੂੰ ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ। ਹਾਂ, ਦੇਖ ਸਕਦੇ, ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ। ਆ ਜਾਓ, ਲੈ ਆਓ ਜੀ। ਇੱਕ ਵਾਰੀ ਲਾ ਲਓ, ਫੁਲਕਾਰੀ ਲਾ ਲਓ ਚੰਗੀ ਤਰ੍ਹਾਂ, ਰੰਗ ਰੂਪ ਦਿਖਾ ਦਈਏ।
ਮੈਂ ਵੀਰ ਜੀ ਪੂਰੀ ਰਾਜੀ ਬਾਜੀ।
ਬਾਕੀ ਇਹ ਆ ਵੀ ਰੰਗ ਰੂਪ ਦੀ ਬੜੀ ਸਾਫ਼ ਆ। ਬਾਕੀ ਕੋਈ ਵੀਰ ਆਣ ਕੇ ਵੇਖੇ। ਬਾਕੀ ਜਿਹੜੀਆਂ ਇਹੋ ਜਿਹੀਆਂ ਵੈੜਾਂ ਹੁੰਦੀਆਂ, ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਨਸਲ ਜਾਤ ਦਾ, ਸੋਹਣ ਪੁਣੇ ਦਾ ਮੁੱਲ ਵੀ ਹੁੰਦਾ ਆ। ਆਹ ਦੇਖ ਸਕਦੇ ਹਵਾਨਾ ਇਹਦਾ।
ਕਿੱਡੀ ਸਾਫ
ਬਾਕੀ ਹਵਾਨੇ ਦੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਆ ਵੀਰ ਜੀ, ਹਲੇ ਭਲ ਭੂਲੇ ਅੱਗੇ ਵੈੜਾ ਹੈ ਪੂਰੇ ਐ ਨਾੜਾਂ ਕੱਢੂਗੀ।
ਠੀਕ ਆ, ਅਜੇ ਉਨੇ ਇੱਕੀ ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ।
ਹਾਂਜੀ ਆ।
ਤੇ ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਹਾਂਜੀ। ਚਵਾ ਵੀਰ ਜੀ।
ਕਿੰਨਾ ਕੁ ਉਤਰਾ ਰੱਖੀ ਇਹਦਾ ਮੁੱਲ?
ਮੁੱਲ ਕਰ ਲਈਏ ਲੱਖ ਹੀ।
ਵੇਖ ਲਓ, ਤੁਹਾਡੀ ਮਰਜ਼ੀ ਆ।
ਹਾਂਜੀ,
ਜਾਇਜ਼ ਜਿਹਾ ਕਰੀਏ,
ਨੱਬੇ ਦੀ ਦੇ ਦਈਏ,
ਹੋਰ ਆਉਣ ਦੋ ਥੱਲੇ
ਆਪੇ ਕਰਾ ਲਓ।
ਕਰ ਦਿਓ ਆਪ ਹੀ।
ਪਚਾਸੀ ਦੀ,
ਅੱਸੀ ਦੀ।
ਪਝੱਤਰ ਪੂਰੇ ਦੇ ਦਾਂਗੇ।
ਅੱਛਾ, ਪੂਰੇ ਪਝੱਤਰ ਦੀ।
ਹਾਂਜੀ, ਹੁਣ ਛੋੜ ਹੀ ਕਰਨੀ ਵਿੱਚ।
ਠੀਕ ਹੈ ਜੀ। ਤੇ
ਹਾਂਜੀ, ਬਾਕੀ ਵੈੜ ਵੇਖ ਕੇ ਫੋਨ ਲਾਵੇ। ਇਧਰ ਵੇਖੋ,
ਤੇ ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਜਿਸ ਤਰ੍ਹਾਂ ਹੁਣੇ ਆਪਾਂ ਗੱਲ ਦੱਸੀ ਆ।
ਇਧਰ ਵੇਖੋ,
ਆਹ ਦੇਖ ਸਕਦੇ ਦੂਸਰੇ ਪਾਸੇ ਵੀ ਨਾੜਾਂ ਜਿਹੜੀਆਂ ਚੰਗੀਆਂ, ਥੋੜਾ ਡਰਦੀ ਡਰਦੀ ਜੀ।
ਵੇਖੋ ਵੀਰ ਜੀ ਵਰਦੀ
ਆਹ ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾਈ ਆ ਜਿਹੜੀ,
ਬਿਲਕੁਲ ਬਜਾਏ ਮੋਟੀ ਮੋਟੀ।
ਤੇ ਪ੍ਰੋਪਰ ਹੱਥ ਨਾਲ ਹੱਥ ਵਾਲੀ ਚਵਾਈ ਆ ਜਿਹੜੀ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਕਰ ਲੇ ਮਸ਼ੀਨ ਨਾਲ।
ਤੇ ਵੀਰ ਜੀ ਉਤਰੇ ਖਿਲਾਰੀ ਜੇ ਵੇਖ ਲਓ, ਅੱਗੇ ਖੜੀ ਹੋਣੀ
ਚਲੋ ਲੈ ਜਾਓ। ਪਝੱਤਰ ਹਜ਼ਾਰ ਚੋਂ ਜਿਹੜਾ ਮਾਨਤਾਨ ਕਹਿੰਦੇ ਵੀ ਇਹਦਾ ਕਰਾਂਗੇ।
ਕਰ ਦਾਂਗੇ ਵੀਰ ਜੀ, ਕੋਈ ਵੀਰ ਭਰਾ ਫੋਨ ਲਾ।
ਬਾਕੀ ਕੋਈ ਵੀਰ ਫੋਨ ਲਾਊਗਾ ਤੇ ਮੌਕੇ ਤੇ ਆਪੇ ਹੋ ਜਾਊਗਾ।
ਬਾਕੀ ਵੀਰ ਜੀ ਕੱਦ ਵੇਖ ਲਓ ਪਹਿਲੇ ਦੇ।
ਪਹਿਲੇ ਸੂਏ ਕੱਦ ਕਾਠ 'ਚ ਚੰਗੀ ਜਵਾਨ ਆ।
ਹਾਂਜੀ
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਵੀ ਤਾਜੀ ਸੂਈ ਆ।
ਇਹ ਵੀਰ ਜੀ ਤਾਜੀ ਸੂਈ ਰਾਤ ਦੀ ਵੈੜ।
ਠੀਕ ਹੈ, ਇੱਕੋ ਹੀ ਚਵਾਈ ਹੋਈ ਇਹਦੀ ਅਜੇ?
ਹਾਂਜੀ, ਨਹੀਂ ਹਾਂਜੀ ਵੀਰ ਜੀ, ਇੱਕੋ ਚਵਾਈ ਹੋਈ ਜੀ।
ਠੀਕ ਹੈ, ਚੰਗੀ ਭਰ ਗਈ ਇਹ ਵੀ ਥੱਲੇ।
ਬਾਕੀ ਵੇਖੋ। ਹਾਂਜੀ, ਇਹ ਵੀਰ ਜੀ ਜੋ ਚਵਾਈ ਜਾਊਗੀ ਪੰਜੀ ਛੱਬੀ ਕਿਲੋ, ਕਹਿਣ ਨੂੰ ਭਾਵੇਂ ਤੀਹ ਕਿਲੋ ਵੀ ਕਹਿ ਦਈਏ ਜਿੰਨਾ ਲੇਵਾ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ? ਅੱਛਾ ਠੀਕ ਹੈ।
ਹਾਂਜੀ ਹਾਂਜੀ, ਵਧੀਆ ਚਵਾਈ ਜਾਊ ਵੀਰ ਜੀ।
ਇਹ ਆ ਵੀ ਚਲੋ ਇੰਨਾ ਕੁ ਜਿਹੜਾ ਨੋਰਮਲ ਚਵਾਈ ਜਾਓਗੇ ਹਨਾ। ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ ਚੰਗੇ ਗੈਪ ਤੇ ਆ, ਤੇ ਇਹਦਾ ਵੀ ਗੁਲਾਬੀ ਰੰਗ ਦਾ ਥਣ ਹੈ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਦੁੱਧ ਦੀ ਨਿਸ਼ਾਨੀਆਂ ਇਹਦੇ 'ਚ ਵੀ ਚੰਗੀਆਂ ਵਾ।
ਹਾਂਜੀ
ਤੋਰ ਦੋ ਫਿਰ ਇਹਨਾਂ। ਬਾਕੀ ਇਹ ਵੀ ਤਾਜੀ ਸੂਈ ਆ। ਕਰੀ ਇਹਦੇ ਫੁਲਕਾਰੀ ਲਾ ਕੇ ਚੰਗੀ ਤਰ੍ਹਾਂ ਰੰਗ ਰੂਪ ਦਿਖਾ ਦਈਏ। ਇਹ ਆ ਵੀ ਥੋੜੀ ਲੱਪੇ ਲੁੱਪੇ 'ਚ ਅਜੇ।
ਵੀਰ ਜੀ, ਥੋੜੀ ਲੱਪੇ ਜਿਹਾ ਵੈੜ ਸੂਈ ਤਾਜੀ ਆ।
ਠੀਕ ਹੈ ਜੀ,
ਹਾਂਜੀ, ਤਾਂ ਕਰਕੇ ਆ ਵੇਲੋ ਲੈ ਥੋੜੇ ਨੂੰ।
ਅਜੇ ਦੋ ਚਾਰ ਦਿਨ ਲੱਗ ਜਾਣੇ ਇਹਨੂੰ ਸਿੱਧੇ ਹੋਣ ਤੇ।
ਹਾਂਜੀ ਹਾਂਜੀ
ਬਾਕੀ ਪੁੜੇ ਵੀ ਇਹਦੇ ਦੇਖ ਸਕਦੇ ਹਾਂ ਜੇ ਉਤਰਾ ਹੀ ਆ ਜਿਹੜੇ ਅਜੇ ਇਹਨੇ ਪੂਰੇ ਖਿੱਚੇ ਵੀ ਨਹੀਂ ਆ।
ਹਾਂਜੀ, ਇਧਰ ਵੇਖੋ,
ਨਾ ਦੇਖ ਸਕਦੇ ਜੀ। ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਇਹ ਕਰ ਲਈਏ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਨਾ ਕਰੀਏ, ਜਾਇਜ਼ ਜਿਹਾ ਕਰੀਏ।
ਹਾਂਜੀ, ਕਰਾ ਲਓ ਮਾਨ ਤੁਸੀਂ,
ਕਰ ਦਿਓ ਆਪ ਹੀ।
ਅੱਸੀ ਦੀ ਦੇ ਦਈਏ,
ਹੋਰ ਆਉਣ ਦੋ ਥੱਲੇ, ਕਿਸੇ ਨੇ ਦੂਰ ਨੇੜੇ ਖੜਨੀ ਆ, ਕਿਰਾਇਆ ਭਾੜਾ ਪੈਣਾ ਆ।
ਪਝੱਤਰ ਦੀ ਵੀਰ ਜੀ ਦੇ ਦਾਂਗੇ, ਪੂਰੇ ਬਹੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਦੋ ਹਜ਼ਾਰ ਛੱਡ ਦਈਏ ਹੋਰ।
ਬਾਕੀ ਵੀਰ ਭਰਾ ਫੋਨ ਲਾਵੇ ਹੋਰ ਕਰ ਦਾਂਗੇ ਮਾਨ।
ਠੀਕ ਹੈ, ਮੌਕੇ ਤੇ ਹੋਰ ਹੋ ਜਾਊਗਾ ਹਨਾ।
ਹਾਂਜੀ, ਬਾਕੀ ਵੈੜ ਵੇਖ ਲਓ, ਥੱਲਿਓਂ ਵੇਖ ਲਓ ਕਿੱਡੀ ਤਿਆਰ ਹੋਈ ਆ। ਇਹੋ ਜਿਹੀਆਂ ਵੈੜਾਂ ਭਾਵੇਂ ਲੱਖ ਵੀ ਮੰਗ ਲਓ।
ਥੱਲੇ ਚੰਗੀ।
ਹਾਂਜੀ
ਠੀਕ ਹੈ, ਬਾਕੀ ਹਵਾਨੇ ਤੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਹਾਂਜੀ,
ਆਹ ਬੱਚਾ ਇਹਦਾ ਬਿਲਕੁਲ ਕੂਲਾ ਹੀ ਬੱਚਾ ਹੈ।
ਬਿਲਕੁਲ ਆ।
ਕੋਈ ਨਹੀਂ, ਰਹਿਣ ਤੋਂ ਬੈਠਾ ਅਜੇ ਖੁਰ ਵੀ ਥੱਲੇ ਦੇਖ ਸਕਦੇ ਹੋ ਜੀ, ਉਤਰਾ ਹੀ ਕੂਲੇ ਆ।
ਹਾਂਜੀ, ਉਤਰਾ
ਤੇ ਆ ਵੀ ਤਾਜੀ ਸੂਈ ਆ ਗਈ ਜੇ,
ਇਹ ਵੀ ਜੀ ਤਾਜੀ ਸੂਈ ਆ, ਵੇਖ ਲਓ ਗਿੱਲੀ ਸੂਈ।
ਇਹਦਾ ਬੱਚਾ ਆ ਗਿਆ।
ਹਾਂਜੀ।
ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਆ। ਇਹ ਕਿੰਨੇ ਦਿਨਾਂ ਦੀ ਸੂਈ ਵੀਰ ਜੀ?
ਇਹ ਵੀਰ ਜੀ ਇਹਨੂੰ ਕੋਈ ਹੋ ਗਏ ਜੇ ਅੱਜ ਸੱਤ ਅੱਠ ਦਿਨ ਹੋ ਗਏ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਕਰਕੇ ਤਿਆਰ ਏ?
ਦੁੱਧ ਵੀਰ ਜੀ ਥੱਲੇ ਹੁਣ ਹੋਣਾ ਕੋਈ ਤੇਰਾਂ ਚੌਦਾਂ ਕਿਲੋ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਹਾਂਜੀ। ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਚਵਾ ਜਾਊਗੀ।
ਅੱਛਾ, ਬਾਕੀ ਹੈਗੀ ਜਰਸੀ ਕ੍ਰੋਸ ਚ ਆ, ਕਾਲੀ ਜਰਸੀ ਆ।
ਹਾਂਜੀ।
ਬਾਕੀ ਤੁਸੀਂ ਆਪਣੀ ਸਮਝ ਕਰਨੀ ਹੈ। ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਲੈ ਜਾਓ ਉਧਰ ਨੂੰ ਤੋਰ ਦਿਓ ਇੱਕ ਵਾਰੀ। ਬਾਕੀ ਚਲੋ ਕੱਦ ਕਾਠ ਇਹਦਾ ਵੀ ਚੰਗਾ ਵਾ, ਥੋੜਾ ਰੱਸੀ ਦਾ ਕਰਦੀ ਆ। ਬੱਚੇ ਵੱਲ ਨੂੰ ਥੋੜਾ ਜਿਹਾ ਜ਼ਿਆਦਾ ਭੱਜ ਕੇ ਜਾਂਦੀ ਆ। ਅੱਜ ਲੈ ਆਓ ਜੀ। ਇਹਦਾ ਕਿੰਨਾ ਰੱਖੀਏ ਵੀਰ ਜੀ ਮੁੱਲ?
ਮੈਂ ਵੀਰ ਜੀ ਪੈਂਹਠ ਕਰ ਲਈਏ,
ਕਰੀਏ ਕੋਈ ਜਾਇਜ਼ ਜਿਹਾ।
ਸੱਠ ਦੀ ਦੇ ਦਾਂਗੇ,
ਪਚਵੰਜਾ ਦੇ ਦਈਏ।
ਦੇ ਦਾਂਗੇ ਵੀਰ ਜੀ।
ਅੱਛਾ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ।
ਹਾਂਜੀ। ਵੀਰ ਕੋ ਫੋਨ ਲਾਵੇ ਹੋਰ ਕਰ ਦਾਂਗੇ ਮਾਂ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਮੱਝ ਵੀ ਤਾਜ਼ੀ ਸੂਈ ਜਾਪਦੀ ਆ, ਕਿੰਨੇ ਦਿਨਾਂ ਦੀ ਸੂਈ ਆ ਇਹ?
ਤਾਜੀ ਸੂਈ ਦੇ। ਇਹਨੂੰ ਵੀਰ ਜੀ ਅੱਜ ਦੂਜਾ ਦਿਨ ਜੇ ਸੂਈ ਨੂੰ।
ਅੱਛਾ, ਤੇ ਇਹ ਵੀ ਜੇ ਬੋਲੇ 'ਚ ਹੀ ਆ ਗਈ।
ਹਾਂਜੀ। ਇਹ ਵੀ ਵੀਰ ਜੀ ਬੌਲੇ ਜੀ ਦੇ।
ਤੇ ਇਹ ਉਤਰਾ ਕਿੰਨਾ ਕੁ ਦੁੱਧ ਭਰੀ ਜਾਊਗੀ ਮੱਝ?
ਇਹ ਵੀਰ ਜੀ ਦੁੱਧ ਸੋਲਾਂ ਸਤਾਰਾਂ ਕਿਲੋ ਦੀ ਇਹਦੀ ਰਿਪੋਰਟ ਚ ਮਗਰ।
ਤੋਰ ਦੋ ਫਿਰ ਇੱਕ ਵਾਰੀ।
ਹਾਂਜੀ।
ਚੰਗੀ ਵੱਡੀ ਮੱਝ ਆ। ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਬਾਕੀ ਮੱਝ ਵੀ ਪੂਰੀ ਜਵਾਨ ਆ, ਚਲੋ ਚੰਗੇ ਵੱਡੇ ਕੱਦ ਕਾਠ 'ਚ ਆ। ਇਹ ਆ ਵੀ ਜੇ ਕਿਸੇ ਨੇ ਦੂਰ ਨੇੜੇ ਖੜਨੀ ਆ ਤੇ ਕੋਈ ਵੀਰ ਬਲੈਰੋ ਗੱਡੀ ਲਿਆਵੇ ਆ ਵੀ ਚਲੋ ਛੋਟੇ ਹਾਥੀ 'ਚ ਪਸ਼ੂ ਪੈ ਤੇ ਜਾਂਦਾ ਔਖਾ ਸੌਖਾ, ਪਰ ਫਿਰ ਸਫ਼ਰ 'ਚ ਔਖਾ ਹੁੰਦਾ ਵਾ ਪਸ਼ੂ।
ਇਹ ਵੀ ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਥੋੜ੍ਹੀ ਵੀਰ ਜਿੰਨੇ ਦੇ ਬੱਚੇ ਨੂੰ।
ਕੋਈ ਨਹੀਂ, ਬੰਦ, ਕੋਈ ਗੱਲ ਨਹੀਂ। ਭਾਰੀ ਆ ਮੱਝ, ਤਿਲਕਣ ਤੁਲਕਣ ਹੈਗੀ, ਕਈ ਵਾਰੀ ਪਸ਼ੂ ਜਿਹੜਾ ਤਿਲਕ ਜਾਂਦਾ ਵਾ। ਬਾਰਿਸ਼ ਦਾ ਜਿਹੜਾ ਮੌਸਮ ਮੀਂਹ ਪੈਣ ਦਿਆ ਜਿਹੜਾ ਸਵੇਰ ਦਾ ਇੱਥੇ।
ਐ ਵੀਰ ਜੀ ਸਾਫ਼ ਕਰਦੇ ਬਹੁਤ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ
ਮੈਂ ਮੁੱਲ ਕਰ ਲਈ ਇੱਕ ਅੱਸੀ।
ਇੱਕ ਅੱਸੀ।
ਹਾਂਜੀ।
ਦੇਣੀ ਕਿੰਨੇ ਦੀ ਆ?
ਤੁਸੀਂ ਦੱਸ ਦਿਓ।
ਇੱਕ ਸੱਤਰ ਦੀ ਦੀਏ?
ਡੇਢ ਦੀ ਵੀਰ ਜੀ ਦੇ ਦਾਂਗੇ।
ਅੱਛਾ, ਡੇਢ ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦਿਓ,
ਮਾਨਤਾਨ ਕਰਦਾਂ, ਕੋਈ ਨਹੀਂ, ਵੀਰ ਭਰਾ ਫੋਨ ਲਾਵੇ।
ਕੋਈ ਵੀਰ ਫੋਨ ਲਾਵੇ ਹਨਾ।
ਹਾਂਜੀ।
ਤੇ ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰੋ।
ਐ ਵੀਰ ਜੀ ਛੋਟੇ ਸਿੰਗ ਦੀ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਕੀ ਆ ਗਿਆ ਉਤਰਾ ਇਹਦੇ?
ਮਗਰ ਵੀਰ ਜੀ ਇਹਦੇ ਕੱਟਾ ਜੀ।
ਮਗਰ ਇਹਦੇ ਕੱਟਾ ਹੈ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।